ਇਸ ਬੰਦੇ ਨੇ ਆਪਣੀ ਜ਼ਬਾਨ ਦੀ ਕਰੋੜਾਂ ਰੁਪਈਆਂ ਦੀ ਜਿਹੜੀ ਪਾਲਿਸੀ ਕਰਵਾਈ ਆ। ਜੇ ਬਾਈ ਚਾਂਸ ਇਹਦੀ ਜ਼ਬਾਨ ਵੱਢੀ ਜਾਵੇ ਜਾਂ ਕੱਟੀ ਜਾਵੇ ਤੇ ਦੰਦਾਂ ਥੱਲੇ ਆ ਗਏ, ਤੇ ਇਹਨੂੰ ਉਹ ਕੰਪਨੀ ਵੀਹ ਲੱਖ ਰੁਪਈਆ ਦਊਗੀ। ਅਸਲ ਵਿੱਚ ਇਸ ਬੰਦੇ ਨੇ ਆਪਣੀ ਜੀਭ ਦੀ ਇੰਸ਼ੋਰੈਂਸ ਕਿਉਂ ਕਰਾਈ ਆ? ਇਹ ਬੰਦਾ ਅਮਰੀਕਾ ਦਾ ਰਹਿਣ ਵਾਲਾ, ਜੌਨ ਹੈਰੀਸਨ ਇਸ ਬੰਦੇ ਦਾ ਨਾਮ ਆ। ਇਹ ਇੱਕ ਆਈਸਕ੍ਰੀਮ ਟੇਸਟਰ ਆ, ਜਿਹੜਾ ਕਿ ਆਈਸਕ੍ਰੀਮ ਨੂੰ ਟੇਸਟ ਕਰਕੇ ਦੱਸਦਾ ਵਾ ਕਿ ਆਈਸਕ੍ਰੀਮ ਠੀਕ ਆ ਜਾਂ ਇਹਦਾ ਕਿੱਦਾਂ ਦਾ ਟੇਸਟ ਆ, ਵਧਾ ਸਕਦੇ ਆ ਟੇਸਟ ਨੂੰ ਜਾਂ ਘਟਾ ਸਕਦੇ ਆ, ਮਿੱਠਾ ਕਿ। ਤੇ ਇਹ ਹਰ ਰੋਜ਼ ਸੱਠ ਤਰ੍ਹਾਂ ਦੀਆਂ ਆਈਸਕ੍ਰੀਮਾਂ ਟੇਸਟ ਕਰ ਦਿੰਦਾ ਵਾ ਤੇ ਟੇਸਟ ਕਰਕੇ ਇਹ ਦੱਸਦਾ ਕਿ ਇਹ ਜਿਹੜੀ ਆਈਸਕ੍ਰੀਮ ਆ, ਮਾਰਕੀਟ ਦੇ ਵਿੱਚ ਪਪੂਲਰ ਹੋਊਗੀ ਜਾਂ ਨਹੀਂ। ਇਹਨੇ ਇੱਕ ਸਪੈਸ਼ਲ ਸੋਨੇ ਦਾ ਚਮਚਾ ਰੱਖਿਆ ਵਾ ਆਈਸਕ੍ਰੀਮ ਨੂੰ ਚੈੱਕ ਕਰਨ ਵਾਸਤੇ, ਕਿਉਂਕਿ ਇਹਦਾ ਮੰਨਣਾ ਵਾ ਜੇ ਮੈਂ ਪਲਾਸਟਿਕ ਯੂਜ਼ ਕਰਦਾ ਵਾਂ ਜਾਂ ਕੋਈ ਹੋਰ ਚੀਜ਼ ਦਾ ਯੂਜ਼ ਕਰਦਾ ਵਾਂ, ਉਹਦੇ ਨਾਲ ਜਿਹੜੀ ਆਈਸਕ੍ਰੀਮ ਦਾ ਟੇਸਟ ਆ ਜਾਂ ਉਹਦਾ ਟੈਕਸਚਰ ਜਿਹੜਾ ਖਰਾਬ ਹੁੰਦਾ ਵਾ। ਸਿੰਪਲ ਜਿਹੇ ਕੰਮ ਨੂੰ ਕਰਨ ਲਈ ਇਹ ਬੰਦਾ ਸਾਲ ਦੇ ਤਿੰਨ ਕਰੋੜ ਤੋਂ ਵੀ ਜ਼ਿਆਦਾ ਰੁਪਏ ਲੈਂਦਾ ਵਾ, ਤੇ ਇਹਨੇ ਤੇ ਫਿਰ ਜ਼ਬਾਨ ਦਾ ਬੀਮਾ ਕਰਾਉਣਾ ਹੀ ਕਰਾਉਣਾ, ਕਿਉਂਕਿ ਇਸੇ ਜੀਭ ਨਾਲ ਇਹ ਟੇਸਟ ਕਰਦਾ ਹਰੇਕ ਚੀਜ਼। ਜ਼ਬਾਨ ਹੀ ਵੱਢੀ ਗਈ ਤੇ ਫਿਰ ਇਹ ਕਾਹਦੇ ਜੋਗਾ? ਇਸ ਕਰਕੇ ਇਹਨੇ ਆਪਣੀ ਜ਼ਬਾਨ ਦਾ ਬੀਮਾ ਕਰਾਇਆ ਵਾ।